ਸਿੱਧੂ ਮੂਸੇਵਾਲੇ ਦੇ ਮਰਡਰ 'ਤੇ ਦੇਖਿਆ ਜਾਏ ਭਾਜੀ, ਉਹਨਾਂ ਨੇ ਬਹੁਤ ਬੜੇ ਵੈਪਨ ਮੰਗਾਏ ਹੋਏ ਸੀਗੇ ਭਾਜੀ। ਜਿਹੜੇ ਉਹ ਪਿਸਟਲ ਸੀਗੇ ਨਾ, ਉਹ ਵੀ ਲਾਈਕ AK-47 work ਕਰਦੇ ਸੀ। ਜਿੱਦਾਂ AK-47 work ਕਰਦੀ ਹੈ ਨਾ, ਉਹ ਪਿਸਟਲ ਉੱਦਾਂ ਵਰਕ ਕਰਦੇ ਸੀ ਜਿਹੜੇ ਉਹ ਪਿਸਟਲ ਨੇ।
ਹੂੰ ਹੂੰ
because ਹੁਣ ਇਹ ਲਾਈਨ 'ਚ ਰਹਿ ਕੇ ਸਾਨੂੰ ਇੰਨਾ ਕੁ ਪਤਾ ਲੱਗ ਗਿਆ ਵੀ ਇਹ ਕਿਹੜਾ ਹਥਿਆਰ ਹੈ ਕਿ ਕਿਵੇਂ ਹੈ।
ਹੂੰ ਹੂੰ
ਮੈਂ ਤੁਹਾਨੂੰ ਤਾਂ ਦੱਸ ਰਿਹਾ ਕਿ ਲਾਈਕ ਇੰਨੇ ਖਤਰਨਾਕ ਹਥਿਆਰ ਸੀਗੇ ਜਿਹੜੇ ਸਿੱਧੂ ਨੂੰ ਮਾਰਨ ਲਈ ਆਏ ਸੀ। ਤੇ ਤਾਂ ਕਰਕੇ ਭਾਜੀ ਅੰਕਿਤ ਕੋਲੇ ਬਹੁਤ ਖਤਰਨਾਕ ਹਥਿਆਰ ਸੀਗੇ।
ਹੂੰ
ਤਾਂ ਹੀ ਤਾਂ ਭਾਜੀ ਮਤਲਬ ਸਾਡੇ ਕੇਸ ਵਾਲਾ ਜਿਹੜਾ ਸੁਨਿਆਰਾ ਸੀ, ਉਹ ਇੱਕ ਗੋਲੀ 'ਚ ਹੀ ਮਰ ਗਿਆ।
ਹੂੰ
ਮਤਲਬ ਇੱਕ ਗੋਲੀ, ਹਾਂ, ਉਹ ਤਾਂ ਚਲੋ ਬਾਅਦ 'ਚ ਅਕਸ਼ੇ ਹੋਰਾਂ ਨੇ ਉਹਦੇ ਹੋਰ ਗੋਲੀਆਂ ਮਾਰਤੀਆਂ।
ਇੱਕ ਗੋਲੀ ਦੇ ਵਿੱਚ ਹੀ ਖਤਮ ਹੋ ਗਿਆ। ਹੂੰ
ਲੇਕਿਨ ਜੋ ਮੈਂ ਮਤਲਬ ਜਿਹੜਾ ਕੇਸ ਦਾ ਚਲਾਨ ਹੁੰਦਾ, ਜੋ ਮੈਂ ਉਹਦੇ 'ਚ ਪੋਸਟਮਾਰਟਮ ਰਿਪੋਰਟ ਪੜ੍ਹੀ ਹੈ, ਲਾਈਕ ਜਿਹੜਾ ਉਹਦੇ ਫਾਇਰ ਵੱਜਿਆ ਨਾ ਦਿਲ 'ਚ .45 ਦਾ, ਉਹਨੇ ਬਰਸਟ ਕਰਤਾ ਉਹਦਾ ਦਿਲ 147 ਟੁਕੜਿਆਂ 'ਚ।
ਹੂੰ
ਇੰਨਾ ਖਤਰਨਾਕ ਹਥਿਆਰ ਸੀ .45, ਜਿਸ ਨਾਲ ਅੰਕਿਤ ਨੇ ਸੁਨਿਆਰੇ ਨੂੰ ਗੋਲੀ ਮਾਰੀ ਸੀ।
ਦਿਲ। ਹੂੰ ਤੁਸੀਂ ਅੰਕਿਤ ਭਾਦੋ ਨੂੰ ਮਿਲੇ ਸੀ ਕਦੇ?
ਮਿਲਿਆ ਸੀ।
ਦੋਸਤ ਸੀ ਤੁਹਾਡੇ?
ਨਹੀਂ, ਦੋਸਤ ਦੋਸਤ ਹੀ ਕਹਿ ਸਕਦੇ ਹੋ ਭਾਜੀ, ਜਦੋਂ ਮਿਲਿਆ ਸੀ ਮੈਂ ਕਈ ਵਾਰ, ਬਟ ਇਹ ਨਹੀਂ ਹੈਗਾ ਕਿ ਮੈਂ ਉਹਦੇ ਬਹੁਤ ਨੇੜੇ ਸੀ।
ਕਈ ਵਾਰੀ ਮਿਲੇ ਸੀ? ਅੱਛਾ।
ਮੈਂ ਭਾਜੀ ਚੰਡੀਗੜ੍ਹ ਰਹਿੰਦਾ ਸੀ ਅਤੇ ਅਸਲ 'ਚ ਮੇਰੇ ਕੋਲ ਉੱਥੇ ਨਾ ਪੂਰਾ ਫਲੋਰ ਸੀਗਾ, ਮੇਰੇ ਕੋਲ ਤਿੰਨ ਕਮਰੇ ਸੀਗੇ।
ਹੂੰ ਹੂੰ ਹੂੰ
ਅਤੇ ਇਹਨੂੰ ਭਾਜੀ ਨਵ ਨੇ ਦੋ ਵਾਰ ਮੇਰੇ ਕੋਲ ਰਹਿਣ ਲਈ ਭੇਜਿਆ ਸੀ।
ਅੰਕਿਤ ਭਾਦੋ ਨੂੰ।
ਹਾਂਜੀ। ਅਤੇ ਭਾਜੀ ਮੈਨੂੰ ਵੀ ਸ਼ੁਰੂ 'ਚ ਪਹਿਲਾਂ ਐਂ ਲੱਗਦਾ ਸੀ ਇਹ ਲਾਈਨ 'ਚ ਬੜੀ ਚਮਕ ਦਮਕ ਹੈ, ਲੈ
ਬੜੀ ਚੜ੍ਹਾਈ। ਤੁਹਾਨੂੰ ਲੱਗਦਾ ਹੋਣਾ ਵੀ ਅੰਕਿਤ ਭਾਦੋ ਜਿਹਦਾ ਉਸ ਟਾਈਮ ਇੰਨਾ ਨਾਮ ਸੀਗਾ, ਜਿਹੜਾ ਮੇਨ ਗੈਂਗਸਟਰ ਸੀ ਉਸ ਸਮੇਂ ਦਾ, ਵੀ ਉਹ ਤੁਹਾਡੇ ਕੋਲ ਆ ਕੇ ਰਹਿ ਰਿਹਾ, ਤੁਹਾਨੂੰ ਤਾਂ ਐਂ ਲੱਗਦਾ ਹੋਣਾ ਵੀ ਮੇਰੇ ਤਾਂ ਚੜ੍ਹਾਈ, ਮੈਂ ਤਾਂ ਮੇਰਾ ਕੋਈ ਕੀ ਕਰ ਮੈਂ ਤਾਂ ਕੋਈ ਰੋਕ ਹੀ ਨਹੀਂ ਸਕਦਾ।
ਕਿ ਮੈਂ ਆਉਣਾ ਮੈਂ ਹਾਂ, ਕਿ ਉਹ ਮੈਨੂੰ ਮਿਲਦਾ, ਮੇਰੇ ਕੋਲ ਆ ਕੇ ਰਹਿੰਦਾ ਹੈ, ਮੇਰਾ ਕੋਈ ਕੀ ਕਰ ਲਏਗਾ। ਸਾਨੇ ਨਾ ਭਾਜੀ ਤੁਹਾਨੂੰ ਗੱਲ ਦੱਸਦਾ, ਸਾਨੇ ਭਾਜੀ ਨੇ ਇੱਕ ਫੋਟੋ ਖਿਚਾ ਰੱਖੀ ਸੀ ਪਿਸਟਲ ਚੱਕ ਕੇ ਮੈਨੇ ਤੇ ਨਵ ਨੇ। ਉਹ ਜਦੋਂ ਪੁਲਿਸ ਨੇ ਦੇਖੀ ਨਾ, ਤੇ ਮੈਨੂੰ ਖੁਦ SHO Shaminder Singh ਪਟਿਆਲੇ ਸੀ ਆਈ, ਉਹਨਾਂ ਨੇ ਕਿਹਾ, ਕਹਿੰਦੇ ਬਾਹਰ ਤਾਂ ਸਾਲਿਓ ਤੁਹਾਡੇ ਰੱਬ ਵੀ ਯਾਦ ਨਹੀਂ ਹੁੰਦਾ ਹਨਾ। ਤੇ ਉਹ ਗੱਲ ਸੱਚੀ ਹੈ ਭਾਜੀ, ਬਾਹਰ ਰੱਬ ਨਹੀਂ ਯਾਦ ਹੁੰਦਾ, ਲੇਕਿਨ ਉਹ ਕਾਲ ਕੋਠੜੀ 'ਚ ਨਾ ਭਾਜੀ ਬੰਦਾ ਰੱਬ ਨੂੰ ਹੀ ਧਿਆਉਂਦਾ ਕਿ ਮੇਰਾ ਹੋਰ ਟੌਰਚਰ ਨਾ ਹੋਏ, ਕਿ ਮੈਂ ਬਚ ਜਾਂ। ਤੇ ਭਾਜੀ ਉਸ ਤੋਂ ਬਾਅਦ ਜਦੋਂ ਮੈਂ ਜੇਲ੍ਹ ਚਲਾ ਜਾਂਦਾ ਨਾ, ਪਹਿਲੇ 2-3 ਮਹੀਨੇ ਤਾਂ ਐਂ ਲੰਘਦੇ ਆ ਕਿ ਹਾਂ ਮੇਰੀ ਬੇਲ ਹੋ ਜਾਣੀ ਹੈ, ਘਰੋਂ ਵੀ ਮੈਂ ਭਾਜੀ ਇਕੱਲਾ ਇਕੱਲਾ ਆ, ਲਾਈਕ ਮੇਰੇ ਕੋਈ ਭੈਣ ਭਰਾ ਨਹੀਂ ਹੈਗਾ, ਕਿ ਘਰ ਦੇ ਵੀ ਆ ਰਹੇ ਨੇ, ਕਿ ਬੇਲ ਹੋ ਜਾਣੀ ਹੈ, ਕਿ ਮੇਰਾ ਕਿਹੜਾ ਕੋਈ ਐਡਾ ਰੋਲ ਹੈ।
ਹੋ ਜਾਣੀ ਹੈ। ਹੂੰ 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 ਹੂੰ
ਲੇਕਿਨ ਭਾਜੀ ਜਦੋਂ 3 ਕੁ ਮਹੀਨੇ ਲੰਘਦੇ ਆ, ਮੈਨੂੰ ਪਤਾ ਲੱਗਦਾ ਹੈ ਕਿ ਇਸ ਮਰਡਰ ਦੀ ਅਸਲ 'ਚ ਅਸਲੀਅਤ ਕੀ ਹੈ, ਕਿ ਇਸ ਮਰਡਰ 'ਚ ਤਾਂ ਐਡੇ ਐਡੇ ਬੜੇ ਗੈਂਗਸਟਰ ਇਨਵੋਲਵ ਨੇ, ਜੱਜ ਫਾਈਲ ਚੱਕਣ ਤੋਂ ਪਹਿਲਾਂ 100 ਵਾਰ ਸੋਚੇਗਾ।
ਹੂੰ ਅੱਛਾ। ਹੂੰ
ਚਾਹੇ ਮੇਰਾ ਰੋਲ ਇਕੱਲਾ 120 ਬੀ 'ਚ ਹੈ, ਪਲੈਨਿੰਗ 'ਚ ਹੈ, ਮੈਂ ਮਰਡਰ 'ਚ ਨਹੀਂ ਹੈਗਾ, ਮੈਂ ਮੌਕੇ 'ਤੇ ਨਹੀਂ ਹੈਗਾ, ਚਾਹੇ ਮੇਰਾ 120 ਬੀ 'ਚ ਹੈ, ਮੈਂ ਦੂਰ ਬੈਠਾ ਸੀ, ਲੇਕਿਨ ਪੁਲਿਸ ਨੇ ਰੋਲ ਤਾਂ ਜੋੜਤਾ ਨਾ ਕਿ ਫੋਨ 'ਤੇ ਇਹਦੀ ਗੱਲ ਹੁੰਦੀ ਸੀ ਉਹਨਾਂ ਨਾਲ, ਕਿ ਇਹਨੇ ਰਖਵਾਇਆ ਉੱਥੇ।
ਹੂੰ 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 ਹੂੰ
ਬਟ ਭਾਜੀ 3 ਮਹੀਨੇ ਜਦੋਂ ਲੰਘੇ ਨਾ, ਮੇਰੇ ਕੋਲ ਫੋਨ ਵੀ ਸੀ ਭਾਜੀ ਜੇਲ੍ਹ 'ਚ, ਮੈਂ ਝੂਠ ਨਹੀਂ ਬੋਲਦਾ। ਅੰਬਾਲਾ ਜੇਲ੍ਹ 'ਚ ਫੋਨ ਖੁੱਲ੍ਹੇ ਚੱਲਦੇ ਸੀ ਭਾਜੀ।
ਤੁਹਾਡੇ ਕੋਲ ਫੋਨ ਵੀ, ਨੈਟ ਵੀ ਚੱਲਦਾ?
ਨੈਟ ਚੱਲਦਾ ਸੀ ਭਾਜੀ।
ਨੈਟ ਵੀ ਚੱਲਦਾ ਸੀ।
ਨੈਟ ਚੱਲਦਾ ਸੀ, ਬੜਾ ਫੋਨ ਸੀ ਭਾਜੀ। ਸਾਰੀ ਸਾਰੀ ਰਾਤ ਫੋਨ ਚਲਾਉਣਾ, ਸਾਰਾ ਸਾਰਾ ਦਿਨ ਫੋਨ ਚਲਾਉਣਾ। ਲੇਕਿਨ ਭਾਜੀ ਉਸ ਜੇਲ੍ਹ 'ਚ ਰਹਿ ਕੇ ਨਾ, ਜਦੋਂ ਮੈਨੂੰ ਹੋਰ ਗੈਂਗਸਟਰ ਮਿਲਣ ਲੱਗ ਗਏ, ਜਿਨ੍ਹਾਂ ਨੇ ਭਾਜੀ ਹਰਿਆਣੇ ਦੇ ਐਸੇ ਐਸੇ ਗੈਂਗਸਟਰ ਜਿਨ੍ਹਾਂ ਨੇ ਆਪਣੇ ਹੱਥੀਂ 25 25 30 30 ਮਰਡਰ ਕਰ ਰੱਖੇ ਸੀ। ਤੇ ਹਾਂਜੀ, ਤੇ ਭਾਜੀ ਉਹਨਾਂ ਨੂੰ ਹੋ ਗਏ ਸੀ ਅੰਦਰ 7-8 ਸਾਲ, ਜਿਵੇਂ ਸਜ਼ਾ ਹੋਈ ਹੋਈ ਸੀ ਕੁਛ।
25 25 30 30। ਹੂੰ
ਭਾਜੀ ਉਹ ਬੰਦੇ ਸੱਚਾਈ ਦੱਸਦੇ ਨੇ। ਉਹ ਬੰਦਿਆਂ ਦੀ ਜਿਹੜੀ ਉਮਰ ਹੈ ਨਾ, ਤੇ ਉਹ ਬੰਦਿਆਂ ਦਾ ਜਿਹੜਾ ਐਕਸਪੀਰੀਅੰਸ ਹੋ ਜਾਂਦਾ ਜਾਂ ਜੋ ਉਹ ਬੰਦੇ ਦੀਆਂ ਜਿਹੜੀਆਂ ਉਹਨਾਂ ਬੰਦਿਆਂ ਦੀਆਂ ਜਿਹੜੀਆਂ ਗੱਲਾਂ ਹੁੰਦੀਆਂ ਨੇ ਭਾਜੀ, ਉਹ ਅਸਲ ਸੱਚਾਈ ਦੱਸਦੀਆਂ ਨੇ ਕਿ ਗੈਂਗਸਟਰ ਹੁੰਦਾ ਕੀ ਹੈ।
ਹੂੰ
ਭਾਜੀ ਗੈਂਗਸਟਰ ਨੇ ਮਰਡਰ ਕਰਤਾ, ਉਹਨੂੰ 20 ਸਾਲ ਸਜ਼ਾ ਹੋ ਗਈ, ਉਸੇ ਦਿਨ ਹੀ ਮਰ ਗਿਆ,
ਹੂੰ ਖਤਮ ਹੋ ਗਿਆ।
ਖਤਮ ਹੋ ਗਿਆ ਭਾਜੀ। ਭਾਜੀ ਜਿਸ ਦਿਨ 20 ਸਾਲ ਸਜ਼ਾ ਹੁੰਦੀ ਹੈ ਨਾ ਕਿਸੇ ਨੂੰ, ਇੱਕ ਮਹੀਨਾ ਰੋਟੀ ਨਹੀਂ ਖਾਂਦਾ ਉਹ ਬੰਦਾ।
ਹੂੰ
ਮੈਂ ਜੇਲ੍ਹ 'ਚ ਦੇਖਿਆ, ਉਹ ਬੰਦਾ ਰੋਟੀ ਪਾਣੀ ਵੀ ਚੱਜ ਨਾਲ ਛੱਡ ਦਿੰਦਾ। ਜਿਸ ਦਿਨ ਉਹਨੂੰ ਦੋਸ਼ੀ ਠਹਿਰਾ ਦਿੰਦੇ ਨੇ ਮਰਡਰ 'ਚ, ਮਰਡਰ 'ਚ ਤਾਂ ਪਤਾ ਹੀ ਹੈ 20 ਸਾਲ ਸਜ਼ਾ ਹੋਣੀ ਹੈ।
ਹੂੰ
ਜਿਸ ਦਿਨ ਉਹਨੂੰ ਦੋਸ਼ੀ ਠਹਿਰਾ ਦਿੰਦੇ ਆ ਨਾ, ਉਹਦੇ ਰੰਗ ਭੋੜ ਜਾਂਦੇ ਆ। ਤੇ ਮੈਂ ਵੱਡੇ ਵੱਡੇ ਗੈਂਗਸਟਰਾਂ ਦੇ ਦੇਖਿਆ, ਉੱਥੇ ਮੋਨੂ ਰਾਣਾ ਗੈਂਗ ਹੈ ਹਰਿਆਣੇ ਦੀ, ਉਹਨਾਂ ਸਾਰਿਆਂ ਨੂੰ 20 ਬੰਦੇ ਸੀਗੇ, ਉਹਨਾਂ ਨੇ ਇੱਕ ਮਰਡਰ ਕੀਤਾ ਹੋਇਆ ਸੀ ਉੱਥੇ, ਉਹਨਾਂ ਸਾਰਿਆਂ ਨੂੰ ਸਜ਼ਾ ਹੋਈ ਸੀ। ਭਾਜੀ ਰੰਗ ਉੜ ਗਏ ਸੀ ਉਹਨਾਂ ਦੇ, ਗੱਲਾਂ ਬਦਲ ਗਈਆਂ ਸੀ ਉਹਨਾਂ ਦੀਆਂ। ਭਾਜੀ ਇਹ ਲਾਈਨ ਦੀ ਚਮਕ ਦਮਕ ਦਿਖਦੀ ਆ। ਹੁਣ ਭਾਜੀ ਮੈਂ ਤੁਹਾਨੂੰ ਇੱਕ ਨਾ ਮੁੰਡੇ ਦੀ ਕਹਾਣੀ ਸੁਣਾਉਣਾ, ਰਾਜਨ ਜਾਟ ਦੀ।
ਹੂੰ
ਉਹ ਭਾਜੀ 307 ਚ ਅੰਦਰ ਆ ਗਿਆ।
ਹੂੰ
ਚਲੋ ਭਾਜੀ ਉਹ ਸਾਡੇ ਲਾਰੈਂਸ ਵਾਲਿਆਂ 'ਚ ਆ ਕੇ ਰਹਿਣ ਲੱਗ ਗਿਆ। ਅਸੀਂ ਲਾਰੈਂਸ ਵਾਲੇ 30 40 ਜਣੇ ਸੀ ਨਾ ਅੰਦਰ, ਇਹਨਾਂ ਨੂੰ ਇਕੱਠੇ ਰੱਖਿਆ ਹੋਇਆ ਸੀ।
ਹੂੰ
ਚਲੋ ਉਹ ਸਾਡੇ ਜਾ ਕੇ ਰਹਿਣ ਲੱਗ ਗਿਆ। ਉਹਨੇ ਦੇਖਿਆ ਕਿ ਵੀ ਜੇਲ੍ਹ 'ਚ ਤਾਂ ਫੋਨ ਵੀ ਹੈ। 307 ਦੇ ਕੇਸ 'ਚ ਆਇਆ ਸੀ ਭਾਜੀ, ਉਹਦੀ 3-4 ਮਹੀਨਿਆਂ 'ਚ ਬੇਲ ਹੋ ਜਾਣੀ ਸੀ, 6 ਕੁ ਮਹੀਨਿਆਂ 'ਚ।
ਹੂੰ
ਉਹਨੇ ਅੰਦਰ ਆ ਕੇ ਫੋਨ ਚਲਾਇਆ ਵੀ ਇੱਥੋਂ ਤਾਂ ਮੈਂ ਵੀਡੀਓ ਕਾਲਾਂ ਕਰਦਾ ਆ, ਵੀ ਜੇਲ੍ਹ 'ਚ ਕੀ ਚੱਕਰ ਆ।
ਹੂੰ
ਉੱਤੋਂ ਭਾਜੀ ਚੱਕਰ ਕੀ ਹੁੰਦਾ ਹੈ, ਲਾਰੈਂਸ ਦੀ ਪੰਚਕੂਲਾ ਪੇਸ਼ੀ ਹੁੰਦੀ ਹੈ ਰਾਜਸਥਾਨ ਤੋਂ, ਅਜਮੇਰ ਤੋਂ, ਤੇ ਉਹਨੂੰ ਰਾਹਦਾਰੀ 'ਤੇ ਅੰਬਾਲੇ ਰੋਕ ਦਿੰਦੇ ਆ।
ਹੂੰ
ਸਾਡੇ ਕੋਲ ਆਉਂਦਾ, ਰਾਹਦਾਰੀ 'ਤੇ ਰੁਕਦਾ ਉਹ ਭਾਜੀ, ਰਾਜਨ ਜਾਟ ਉਹਨੂੰ ਮਿਲ ਲੈਂਦਾ,
ਹੂੰ ਅੱਛਾ, ਉੱਥੇ।
ਉੱਥੇ ਮਿਲ ਲੈਂਦਾ।
ਹੂੰ
ਉਹਦੀ ਗੱਲਾਂ ਤੋਂ ਇੰਨਾ ਇੰਪ੍ਰੈਸ ਹੋ ਜਾਂਦਾ। ਮੈਂ ਉਹਨੂੰ ਬੜਾ ਸਮਝਾਇਆ ਭਾਜੀ ਜਦੋਂ ਉਹਦੀ ਬੇਲ ਹੋਈ ਕਿ ਬਾਹਰ ਜਾ ਕੇ ਨਾ ਇਹੋ ਜਿਹਾ ਕੋਈ ਕੰਮ ਕਰੀ, ਨਹੀਂ ਨਿਕਲਣਾ ਕੁਛ। ਪਰ ਭਾਜੀ ਉਹਨੇ ਬਾਹਰ ਆ ਕੇ ਲਾਰੈਂਸ ਹੋਰਾਂ ਪਿੱਛੇ ਨਾ ਨਾ ਕਰਦੇ 11-12 ਮਰਡਰ ਕੀਤੇ ਆ ਉਸ ਬੰਦੇ ਨੇ।
ਉਸ ਬੰਦੇ ਨੇ?
ਸਿਰਫ ਇੱਕ ਰਾਤ ਕੱਟੀ ਲਾਰੈਂਸ ਨੂੰ।
ਬੇਲ ਹੋਣ ਤੋਂ ਬਾਅਦ? ਸਿਰਫ ਇੱਕ ਰਾਤ ਵਿੱਚ।
ਮਤਲਬ ਅਸੀਂ ਵੀ ਨਾਲ ਸੀਗੇ, ਹੁਣ ਅਸੀਂ ਵੀ ਲੋਰੈਂਸ ਦੇ ਨਾਲ ਹੀ ਸੀਗੇ, ਅਸੀਂ ਵੀ ਉਹਦੀ ਗੱਲਾਂ ਸੁਣੀਆਂ ਨੇ।
ਹੂੰ ਹੂੰ।
ਲੇਕਿਨ ਉਹ ਬੰਦਾ ਇੰਨਾ ਇੰਪ੍ਰੈਸ ਹੋ ਗਿਆ, ਉਹਨੂੰ ਐਂ ਲੱਗਿਆ ਵੀ ਜੇਲ੍ਹ 'ਚ ਕੀ ਹੈ, ਫੋਨ ਚੱਲਦੇ ਨੇ, ਵੀ ਮੈਂ ਬਾਹਰ ਆ ਜਾਊਂਗਾ ਕਿਤੇ। ਉਹਨੇ ਇੱਕ ਕੀਤਾ ਹੋਣਾ ਭਾਜੀ, ਫਿਰ ਦੋ ਕਰ ਲੈਂਦਾ ਬੰਦਾ, ਫਿਰ ਮਜਬੂਰੀ ਹੋ ਜਾਂਦੀ ਵੀ ਹੁਣ ਦੋ ਕਰ ਲਏ, ਜਿੱਥੇ ਜਿਹੇ ਜੇ ਦੋ ਹੋ ਜੇ 10, ਨਾਲ ਦੇ ਕਹਿਣ ਲੱਗ ਜਾਂਦੇ ਆ।
ਨਾਲ ਦੇ ਕਹਿਣਾ ਸਜ਼ਾ ਤਾਂ ਹੋਣੀ ਹੈ, ਇੱਕ 'ਚ ਹੋਵੇ ਤਾਂ 10 'ਚ ਹੋਵੇ।
ਹਾਂ ਹਾਂ। ਤੇ ਭਾਜੀ ਉਹ ਬੰਦੇ ਨੇ 11 ਕਰਤੇ। ਹੁਣ ਭਾਜੀ ਨੇ ਇਸ ਟਾਈਮ ਮੈਨੂੰ ਪਤਾ ਲੱਗਿਆ ਸੀ ਕਿਸੇ ਤੋਂ ਵੀ ਉਹ ਦਿੱਲੀ ਤਿਹਾੜ ਜੇਲ੍ਹ 'ਚ ਹੈ, ਤੇ ਕਹਿੰਦੇ ਉਹ ਬਹੁਤ ਜ਼ਿਆਦਾ ਤੰਗ ਹੈ, ਕਿਉਂਕਿ ਦਿੱਲੀ ਤਿਹਾੜ ਭਾਜੀ ਫੋਨ ਬਹੁਤ ਘੱਟ ਚੱਲਦਾ, ਕਿਉਂਕਿ ਉੱਥੇ 6-7 ਜੇਲ੍ਹਾਂ ਨੇ, ਕਿਸੇ 'ਚ ਚੱਲਦਾ ਕਿਸੇ 'ਚ ਨਹੀਂ ਚੱਲਦਾ।
ਹੂੰ।
ਉਹ ਕਹਿੰਦੇ ਇੰਨਾ ਜ਼ਿਆਦਾ ਤੰਗ ਹੈ। ਦੇਖ ਲਓ ਭਾਜੀ, ਆਹ ਐਂਡ ਹੈ
ਅੱਜ ਉਹ ਕੋਸਦਾ ਹੋਣਾ ਆਪਣਾ।
ਕਿ ਸ਼ਾਇਦ ਸਿੰਮੀ ਕਹਿੰਦਾ ਸੀਗਾ। ਮੈਨੂੰ ਉਹਨੂੰ ਬੜਾ ਸਮਝਾਇਆ ਸੀ, ਮੈਂ ਕਿਹਾ ਯਾਰ ਮੈਂ ਫਸਿਆ ਹੋਇਆ, ਮੈਂ ਕਿਹਾ ਮੈਂ ਇੱਕ ਲਾਅ ਦਾ ਸਟੂਡੈਂਟ ਸੀ, ਮੈਂ ਕਿਹਾ ਮੈਂ ਚੰਗੀ ਕਿਸੇ ਨੌਕਰੀ 'ਤੇ ਬੈਠਾ ਹੁੰਦਾ ਜਾਂ ਮੈਂ ਆਪਣਾ ਕੋਈ ਚੈਂਬਰ ਲੈ ਕੇ ਆਪਣੇ ਪ੍ਰਾਈਵੇਟਲੀ ਆਪਣੀ ਮੈਂ ਲਾਇਰ ਹੁੰਦਾ, ਮੈਂ ਆਪਣਾ ਕੰਮ ਕਰ ਰਿਹਾ ਹੁੰਦਾ। ਮੈਂ ਕਿਹਾ ਮੈਂ ਦੇਖ ਯਾਰ ਕਿੱਥੇ ਪਹੁੰਚਾ ਤਾ ਇਸ ਚੀਜ਼ ਨੇ। ਮੈਨੂੰ ਉਹਨੂੰ ਬਹੁਤ ਸਮਝਾਇਆ ਸੀ ਭਾਜੀ। ਮੈਂ ਵੈਸੇ ਉੱਥੇ ਹਰ ਇੱਕ ਨੂੰ ਸਮਝਾਉਂਦਾ ਸੀ ਜਿਹੜਾ ਐਵੇਂ ਦੀ ਚਮਕ ਦਮਕ ਤੋਂ ਖੁਸ਼ ਹੁੰਦਾ ਸੀਗਾ।
ਹੂੰ
ਹੁਣ ਭਾਜੀ ਮੈਂ ਇੱਕ ਚੀਜ਼ ਦੇਖੀ ਸੀ ਉੱਥੇ। ਹੁਣ ਭਾਜੀ ਅਸੀਂ ਲੋਰੈਂਸ ਵਾਲੇ 30-40 ਬੰਦੇ ਅੰਦਰ ਸੀਗੇ ਭਾਜੀ।
ਹੂੰ
ਜੇਲ੍ਹ 'ਚ ਕੀ ਹੁੰਦਾ, ਇੱਕ ਹਾਤਾ ਹੁੰਦਾ। ਹੁਣ ਭਾਜੀ ਬੰਦ ਹਾਤਾ ਹੁੰਦਾ ਗੈਂਗਸਟਰਾਂ ਦਾ, ਮਤਲਬ ਜਦੋਂ ਉਹਨਾਂ ਨੇ ਬਾਹਰ ਆਉਣਾ ਨਾ, ਉਹਨਾਂ ਨੂੰ ਪੁਲਿਸ ਹੀ ਲੈ ਕੇ ਆਉਂਦੀ ਹੈ, ਚਾਹੇ ਪੇਸ਼ੀ 'ਤੇ ਜਾਣਾ ਚਾਹੇ ਕੰਟੀਨ ਤੱਕ ਜਾਣਾ।
ਹੂੰ। ਅੱਛਾ। ਪੁਲਿਸ, ਹਾਂ, ਪੁਲਿਸ ਹੀ ਲੱਗੇ।
ਅਸੀਂ ਭਾਜੀ ਬਾਹਰ ਆਉਂਦੇ ਸੀ, ਜਿਵੇਂ ਚੰਗੇ ਕੱਪੜੇ ਪਾਏ ਹੋਏ ਆ, ਚੰਗੇ ਜੋਰਡਨ ਪਾਏ ਹੋਏ ਆ। ਹੁਣ ਜਿਹੜੇ ਬਾਹਰ ਨੇ ਉਹ ਦੇਖਦੇ ਸੀ ਵੀ ਯਾਰ ਲੋਰੈਂਸ ਵਾਲੇ ਤਾਂ ਚੰਗੇ ਕੱਪੜੇ ਪਾਉਂਦੇ ਆ, ਚੰਗੇ ਜੋਰਡਨ ਸ਼ੂਜ਼ ਛੱਡੇ ਹੋਏ ਆ, ਇਹਨਾਂ ਨਾਲ ਪੁਲਿਸ ਆਉਂਦੀ ਆ, ਯਾਰ ਇਹ ਤਾਂ ਬੰਦੇ ਹੀ ਹੋਰ ਨੇ।
ਹੂੰ ਹੂੰ। ਚੜ੍ਹਾਈ ਬਹੁਤ ਹੈ।
ਤਾਂ ਭਾਜੀ ਉਹ ਬਾਹਰ ਜਾ ਕੇ ਕੀ ਕਰੇ?